ਹਾਂਜੀ, ਸਾਡੇ YouTube channel ਦੇਖ ਰਹੇ ਸਾਰੇ ਵੀਰਾਂ ਦਾ ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਬਾਈ ਸੇਵਕ ਢਿੱਲੋਂ ਕੋਲੇ ਪਹੁੰਚੇ ਆ, ਪਿੰਡ ਫੂਲ। ਬਾਈ ਦਾ ਰਾਮਪੁਰਾ ਫੂਲ ਤੋਂ ਜਿਹੜਾ ਫੂਲ ਰੋਡ ਆ, ਉਹਦੇ ਤੇ ਘਰ ਹੈਗਾ ਆ। ਅਸੀਂ ਤੁਹਾਨੂੰ ਲੋਕੇਸ਼ਨ ਵੀ ਦਿਖਾ ਦਿੰਦੇ ਆ ਬਾਈ ਦੀ। ਕਾਰਗਿਲ ਫੀਡ ਵੀ ਆ ਬਾਈ ਕੋਲੇ, ਏਜੰਸੀ ਆ ਇਹਨਾਂ ਕੋਲੇ। ਬਾਈ ਜੀ ਪੁਰਾਣੇ ਰੀਪਰ ਆਉਂਦੇ ਨੇ, ਉੱਚੇ ਉੱਚੇ ਮਾਡਲ, ਵੀਹ, ਇੱਕੀ, ਬਾਈ ਮਾਡਲ। ਆਜੋ ਬਾਈ ਨਾਲ ਮੁਲਾਕਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਸਤਿ ਸ੍ਰੀ ਅਕਾਲ ਵੀਰੇ ਸਾਰੇ ਵੀਰ ਭਰਾਵਾਂ, ਚੈਨਲ ਦੇਖਣ ਵਾਲੇ ਵੀਰ ਭਰਾਵਾਂ ਨੂੰ, ਠੀਕ ਆ। ਤੇ ਆਪਣਾ ਏਰੀਆ ਹੈਗਾ ਗਾ ਰਾਮਪੁਰਾ ਫੂਲ, ਬਠਿੰਡਾ ਬਰਨਾਲਾ ਰੋਡ ਦੇ ਸੈਂਟਰ 'ਚ ਰਹਿ ਜਾਂਦਾ ਰਾਮਪੁਰਾ ਫੂਲ ਪਿੰਡ ਆ, near T P D Malwa college and veterinary college, ਇਹਦੇ ਸੈਂਟਰ 'ਚ ਆਪਣਾ ਘਰ ਆਗਾ। ਉੱਥੇ ਆਪਣਾ ਇਹ ਸੇਲ ਪਰਚੇਜ ਦਾ ਆਪਾਂ ਕੰਮ ਕਰਦੇ ਆ। ਰੀਪਰ ਆਪਾਂ ਲੈਨੇ ਵੀ ਆ ਤੇ ਆਪਾਂ ਰੀਪਰ ਵੇਚਦੇ ਵੀ ਆ। ਆਪਾਂ ਰੀਪਰ ਰੱਖਦੇ ਆ ਉੱਚਾ ਮਾਡਲ, ਜਿਵੇਂ ਹੋ ਗਏ ਵੀਹ, ਇੱਕੀ, ਬਾਈ, ਤੇਈ। ਅੱਜ ਆਪਣੇ ਕੋਲੇ ਸੇਲ ਤੇ ਲਾਏ ਹੋਏ ਆ ਦੋ ਰੀਪਰ ਆ, ਦੋਵੇਂ ਹੈਗੇ ਆ ਇੱਕੀ ਮਾਡਲ ਰੀਪਰ ਇਹ।
ਆਜੋ ਬਾਈ, ਪਹਿਲਾਂ ਜਗਤਜੀਤ ਬਾਰੇ ਗੱਲ ਕਰ ਲਈਏ।
ਜਗਜੀਤ ਰੀਪਰ ਵੀਰੇ ਇਹ ਹੈਗਾ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੀਪਰ ਦੇਖ ਲਓ ਤੁਸੀਂ। ਰੀਪਰ ਜਮਾ ਇੱਕ ਨੰਬਰ ਰੀਪਰ ਆ, ਕੰਡੀਸ਼ਨ ਓਕੇ ਹੈਗਾ। ਕਿਤੇ ਜੇ ਰੰਗ ਪੇਂਟ ਲੱਗਿਆ ਹੋਵੇ ਰੀਪਰ ਦੇ, ਆਪਣੀ ਗਾਰੰਟੀ ਹੈਗੀ। ਰੀਪਰ ਜਿਵੇਂ ਆਇਆ ਸੀਗਾ ਉਵੇਂ ਰੀਪਰ ਹੈਗਾਗਾ, ਰੰਗ ਪੇਂਟ ਦੀ ਆਪਣੇ ਗਾਰੰਟੀ ਹੈ। ਉਨਾਹਠ ਗਿਆਰਾਂ ਦੇ ਟਾਇਰਾਂ 'ਚ ਆ ਜਾਂਦਾ ਵੀਰੇ ਰੀਪਰ, ਵੱਡੇ ਟਾਇਰਾਂ 'ਚ ਇੱਕ ਕਹਿ ਦਿੰਦੇ ਆ ਜਿਹਨੂੰ ਆਪਾਂ। ਇੱਕ ਤਾਂ ਵੀਰੇ ਦੂਜੇ ਟਾਇਰਾਂ 'ਚ ਆ ਜਾਂਦਾ ਹੁੰਦਾਗਾ, ਜਿਵੇਂ ਆਪਣੇ ਉਹ ਦੂਜੇ ਦੇ ਨਿਊ ਵਿਸ਼ਵਕਰਮਾ ਦੇ ਟਾਇਰ ਆ ਗਏ,
ਰੇੜਾ ਟਾਈਪ।
ਹਾਂ ਰੇੜਾ ਟਾਈਪ ਆ। ਉਹ ਟਾਇਰ ਬੁੜਕਦੇ ਵਾਲੇ, ਇਹ ਟਾਇਰ ਬੁੜਕਦੇ ਨਹੀਂ ਤੇ ਅੱਗੇ ਟਾਇਰ ਤਰੇੜ ਨਹੀਂ ਛੱਡਦੇਗੇ। ਇਹਦੀ ਇਹ ਖਾਸੀਅਤ ਆ ਜਾਂਦੀ ਹੈ ਟਾਇਰ ਦੀ।
ਤੇ ਬਾਈ ਜੀ ਜੇ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਕਰਦੇ ਹੋ ਮਸ਼ੀਨ ਦੀ?
ਇਹਦੀ ਡਿਮਾਂਡ ਆਪਾਂ ਵੀਰੇ ਚੈੱਕ ਕਰ ਦਿਆਂਗੇ ਦੋ ਲੱਖ ਚਾਲੀ ਹਜ਼ਾਰ ਰੁਪਿਆ। ਇੱਕੀ ਮਾਡਲ ਆ, ਗੁੱਡ ਕੰਡੀਸ਼ਨ ਆ ਜਮਾ ਰੀਪਰ ਦੀ, ਪੱਖੇ ਸਾਫ਼, ਸਭ ਕੁਝ, ਰੀਪਰ ਦੀ ਕੰਡੀਸ਼ਨ ਫੁੱਲ ਓਕੇ ਆ, ਕੋਈ ਟੁੱਟ ਭੱਜ ਨਹੀਂ ਗੀ।
ਠੀਕ ਹੈ।
ਬਲੇਡ ਬਦਲ ਕੇ ਤੇ ਗਲੀਸ ਮਾਰ ਕੇ ਰੀਪਰ ਚੱਲੂਗਾ। ਜੇ ਕੋਈ ਟੁੱਟ ਭੱਜ ਹੋਵੇ, ਗੇਅਰ 'ਚ ਕੋਈ ਨੁਕਸ ਹੋਵੇ, ਸਾਰੀ ਉਹ ਆਪਣੀ ਜ਼ਿੰਮੇਵਾਰੀ ਆ, ਉਹ ਸਾਡੀ ਜ਼ਿੰਮੇਵਾਰੀ ਆ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਵੀਰੇ।
ਠੀਕ ਹੈ ਬਾਈ ਜੀ। ਤੇ ਮਾਨਤਾਨ ਦੀ ਗੱਲ ਕਰੀਏ, ਕੋਈ ਹੋ ਜੂ ਮੌਕੇ ਤੇ?
ਮਾਨਤਾਨ ਵੀਰੇ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆਊਗਾ ਆਪਾਂ ਉਹਨੂੰ ਮਾਨਤਾਨ ਜ਼ਰੂਰ ਕਰਾਂਗੇ। ਤੁਹਾਡੀ ਵੀਡੀਓ ਨੂੰ ਚੈਨਲ ਸਬਸਕ੍ਰਾਈਬ ਕਰਕੇ, ਲਾਈਕ ਕਰਕੇ ਜਿਹੜਾ ਆਊਗਾ ਇੱਥੇ ਆਪਣਾ ਵੀਰ, ਉਹਨੂੰ ਆਪਾਂ ਚਾਰ ਪੰਜ ਹਜ਼ਾਰ ਰੁਪਏ ਤੱਕ ਚਲੋ ਮਾਨਤਾਨ ਜ਼ਰੂਰ ਕਰਾਂਗੇ। ਪੰਜ ਹਜ਼ਾਰ ਰੁਪਏ ਤੱਕ ਉਹਨੂੰ ਆਪਾਂ ਛੋਟ ਕਰ ਦਿਆਂਗੇ।
ਠੀਕ ਹੈ ਬਾਈ ਜੀ। ਤੇ ਇੱਧਰ ਬਾਈ ਜੀ ਆਪਾਂ ਜੇ ਨਿਊ ਵਿਸ਼ਵਕਰਮਾ ਬਾਰੇ ਗੱਲ ਕਰੀਏ, ਇਹਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਹਾਂਜੀ, ਇਹ ਵੀ ਵੀਰੇ ਅੱਜ ਆਪਾਂ ਸੇਲ ਤੇ ਲਾਤਾ ਰੀਪਰ। ਇਹ ਹੈਗਾ ਗਾ ਆਪਣਾ ਇੱਕੀ ਮਾਡਲ ਰੀਪਰ, ਸਾਰੇ ਕਿਤੇ ਦੇ ਇੱਕੀ ਦੇ ਮਾਰ ਕੇ ਆ ਟਾਇਰਾਂ ਤੇ ਰੀਪਰ ਤੇ। ਇੱਕ ਤਾਂ ਆ ਜਾਂਦਾ ਚੌਪਰ ਬਾਡੀ ਚ ਰੀਪਰ, ਇਹ ਚੌਪਰ ਬਾਡੀ ਨਹੀਂ, ਇਹ ਬੰਦ ਬਾਡੀ ਵਾਲਾ ਰੀਪਰ ਹੈਗਾ। ਜਮਾ ਬਿਲਕੁਲ ਸਾਫ਼ ਰੀਪਰ ਆ, ਪਲੇਟ ਦੇਖ ਲਓ, ਸਭ ਕਿਤੇ ਰੀਪਰ ਆ। ਕਿਤੇ ਜੇ ਇਹਦੇ ਵੀ ਰੰਗ ਲੱਗਿਆ ਹੋਵੇ ਜਾਂ ਕੋਈ ਟੁੱਟ ਭੱਜ ਹੋਵੇ, ਉਹ ਆਪਣੀ ਗਾਰੰਟੀ ਆ ਵੀਰੇ।
ਦੇਖੋ, ਪੱਖੇ ਦਿਖਾ ਦਿਓ ਬਾਈਆਂ ਨੂੰ, ਪੱਖਿਆਂ ਦੀ ਜੋ ਸਭ ਕੁ ਦੇ ਨਾ ਕੋਈ ਲਪੇਟ ਲੱਗਿਆ। ਪੱਖੇ ਮੈਂ ਘਕਾ ਕੇ ਦਿਖਾ ਦਿੰਦਾ, ਦੇਖ ਲਓ, ਜਮਾ ਸਾਫ ਰੀਪਰ, ਨਵੇਂ ਪੱਖੇ ਆ, ਪੱਖੇ ਬਦਲਣ ਦੀ ਵੀ ਲੋੜ ਨਹੀਂ। ਇਹ ਤਾਂ ਇਕੱਲੇ ਨਾ ਬਲੇਟ ਬਦਲ ਕੇ ਤੇ ਰੀਪਰ ਦਾ ਗਲੀਸ ਮਾਰ ਕੇ ਰੀਪਰ ਚੱਲੂਗਾ। ਕੋਈ ਟੁੱਟ ਭੱਜ ਹੋਵੇ ਉਹ ਆਪਣੀ ਜ਼ਿੰਮੇਵਾਰੀ ਆ। ਇਹਦੇ ਆ ਦੂਜੇ ਸਾਦੇ ਟਾਇਰਾਂ 'ਚ ਆ ਜਾਂਦਾ ਵੀਰੇ।
ਠੀਕ ਹੈ ਬਾਈ ਜੀ, ਤੇ ਇਹਦੀ ਡਿਮਾਂਡ ਕੀ ਕਰਦੇ ਹੋ?
ਇਹਦੀ ਡਿਮਾਂਡ ਵੀਰੇ ਆਪਾਂ ਕਰਦੇ ਆ ਦੋ ਲੱਖ ਤੀਹ ਹਜ਼ਾਰ ਰੁਪਿਆ।
ਠੀਕ ਹੈ, ਇਹਦੇ ਤੇ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾਨ ਫੁੱਲ ਕਰਾਂ, ਇਹ ਤੇ ਵੀ ਡਿਸਕਾਊਂਟ, ਇਹ ਤੇ ਚਾਰ ਹਜ਼ਾਰ ਰੁਪਿਆ ਡਿਸਕਾਊਂਟ ਤੁਹਾਡੀ ਵੀਡੀਓ ਦੇਖ ਕੇ। ਇਹ ਤੇ ਉਹ ਤੇ ਵੱਧ ਕਰਤਾ ਆਪਾਂ ਹਜ਼ਾਰ ਰੁਪਿਆ ਤੇ ਚਾਰ ਹਜ਼ਾਰ ਰੁਪਿਆ ਡਿਸਕਾਊਂਟ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਅੱਜ ਡੈਮੋ ਦੇ ਤੌਰ ਤੇ ਤੁਸੀਂ ਦੋ ਹੀ ਲਾਈਆਂ ਜਾਂ ਤੁਹਾਡੇ ਕੋਲੇ ਹੋਰ ਵੀ ਰੀਪਰ ਆਉਂਦੇ ਆ?
ਰੀਪਰ ਹੋਰ ਵੀ ਹੈਗੇ ਆਪਣੇ ਕੋਲੇ ਵੀਰੇ, ਆਪਣੇ ਕੋਲੇ ਕੇ ਐਸ ਰੀਪਰ ਹੈਗੇ ਹੈਗੇ ਤੇ ਆਪਾਂ ਪਰ ਡੈਮੋ ਤੇ ਅੱਜ ਆਹ ਲਾਏ ਹੈਗੇ ਦੋ ਰੀਪਰ ਘੱਟ ਰੇਟਾਂ ਤੇ।
ਠੀਕ ਹੈ ਬਾਈ ਜੀ। ਠੀਕ ਹੈ, ਯਾਨੀ ਕਿ ਲਾਟ ਤੁਹਾਡੇ ਕੋਲੇ ਜਿਹੜੀ ਵੀ ਕੰਪਨੀ ਦਾ ਬੰਦਾ ਚਾਹੁੰਦਾ ਆਪਣੇ ਏਰੀਏ ਦੇ ਮੁਤਾਬਕ।
ਹਾਂਜੀ, ਜਿਹੜੇ ਆਪਣੇ ਕੰਪਨੀ ਦਾ ਜਿਹੜੇ ਜਿਹੜਾ ਬੰਦਾ ਰੀਪਰ ਕਹੂਗਾ ਆਪਾਂ ਉਹ ਰੀਪਰ ਦੇਵਾਂਗੇ, ਹਾਜ਼ਰ ਕਰਾਂਗੇ। ਜਗਜੀਤ, ਨਿਊ ਵਿਸ਼ਵਕਰਮਾ ਤੇ ਕੇ ਐਸ। ਜਿਹੜੀਆਂ ਦੂਜੀਆਂ ਕੰਪਨੀਆਂ ਆਉਂਦੀਆਂ ਵੀਰੇ, ਇੱਕ ਤਾਂ ਉਹ ਰੀਪਰ ਦੀ ਮਾਰਕੀਟ ਘੱਟ ਆ, ਗਾਹਕ ਲੈ ਕੇ ਘੱਟ ਖੁਸ਼ ਆ ਰੀਪਰ ਨੂੰ। ਇਹ ਰੀਪਰ ਦੀ ਡਿਮਾਂਡ ਵੱਧ ਆ ਗਈ, ਇਹੀ ਵੱਧ ਆਪਣੇ ਇੱਥੇ ਵਿਕਦੇ ਆ ਪੰਜਾਬ 'ਚ। ਦੂਜੇ ਰੀਪਰ ਤਾਂ ਬਾਹਰ ਏਰੀਆ 'ਚ ਚੱਲਦੇ ਹੋਣਗੇ, ਪਰ ਆਪਣੇ ਇੰਨੀ ਉਹਨਾਂ ਦੀ ਡਿਮਾਂਡ ਨਹੀਂ ਗੀ, ਨਾਲੇ ਰੀਪਰ ਟੁੱਟ ਭੱਜ ਵਾਲੀ ਕਰਦੇ ਹੈਗੇ। ਇਹ ਰੀਪਰ ਨਾ ਵਧੀਆ ਰੀਪਰ ਆ ਜਾਂਦੇ ਆ ਪੂਰੇ, ਜਿਵੇਂ ਟੌਪ ਤੇ ਰੀਪਰ ਮੰਨ ਕੇ ਚੱਲੋ ਜਗਜੀਤ ਤੇ ਕੇ ਐਸ ਚੱਲਦਾ ਗਾ ਅੱਜ ਦੀ ਘੜੀ 'ਚ।
ਠੀਕ ਹੈ ਬਾਈ ਜੀ। ਠੀਕ ਹੈ।
ਹਾਂਜੀ,
ਲਓ ਬਾਈ ਜੀ, ਬਾਈ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਈ।
ਤੇ ਆਪਣੇ ਕੋਲੇ ਜੇ ਵੱਡੀ ਮਸ਼ੀਨ ਲੈਣੀ ਹੋਵੇ, ਜਿਵੇਂ ਕਿ ਬਲਕਾਰ ਕਮੈਨ, ਉਹ ਵੀ ਹੈਗੀ ਆਪਣੇ ਕੋਲੇ ਸੇਲ ਤੇ। ਉਹ ਆਪਣੀ, ਹਾਂਜੀ, ਘਰ ਦੀ ਕਮੈਨ ਆ ਉਹ ਆਪਣੀ, ਆਪਾਂ ਘਰੇ ਚਲਾਈ ਸੀਗੀ, ਚਲਾਉਣੇ ਆਗੇ ਸਤਾਰਾਂ ਤੋਂ ਆਪਣੇ ਕੋਲੇ ਆ ਗਈ ਉਹ, ਹੁਣ ਅਸੀਂ ਸੇਲ ਕਰਨੀ ਹੈਗੀ।
ਅੱਛਾ, ਵੱਡੀਆਂ ਮਸ਼ੀਨਾਂ ਵੀ ਹੈਗੀਆਂ।
ਉਹ ਹੈਗੀ ਦੋ ਹਜ਼ਾਰ ਸਤਾਰਾਂ ਮਾਡਲ ਬਲਕਾਰ ਆ।
ਠੀਕ ਹੈ ਬਾਈ ਜੀ। ਠੀਕ ਹੈ।
ਇੱਥੋਂ ਜਿਹੜੀ ਇੱਥੇ ਬਣਦੀ ਹੈਗੀ, ਹੰਡਿਆਏ ਬਣਦੀ ਹੈ ਜਿਹੜੀ ਉਹ।
ਠੀਕ ਹੈ ਬਾਈ ਜੀ। ਠੀਕ ਹੈ, ਤੇ ਬਾਈ ਜੀ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ।
ਫੋਨ ਨੰਬਰ ਹੈਗਾ ਵੀਰੇ ਆਪਣਾ ਬਾਹਠ ਅੱਠ ਸੌ ਪੰਜ ਛਿਆਹਠ ਦੋ ਚੁਰਾਸੀ। ਇਹ ਦੂਜਾ ਨੰਬਰ ਆਪਣਾ ਨੋਟ ਕਰ ਲਓ, ਸੱਤ ਸੌ ਪੂਰਾ ਤਿਰਾਨਵੇਂ ਉਨਾਹਠ ਪੰਜ ਸਤਾਸੀ। ਇਹ ਆਪਣੇ ਦੋ ਨੰਬਰ ਆ, ਜਦੋਂ ਮਰਜ਼ੀ ਰਾਤ ਨੂੰ ਦਿਨੇ ਕਦੋਂ ਮਰਜ਼ੀ ਕਾਲ ਕਰੋ, ਆਪਣੇ ਨੰਬਰ ਇਹ ਚੱਲਦੇ ਹੁੰਦੇ ਹੈਗੇ।
ਲਓ ਬਾਈ ਜੀ, ਬਾਈ ਨੇ ਤੁਹਾਨੂੰ ਆਪਣਾ ਕੰਟੈਕਟ ਨੰਬਰ ਦੇ ਦਿੱਤਾ ਜੀ। ਅਸੀਂ ਸਕਰੀਨ ਦੇ ਉੱਪਰ ਵੀ।
ਰੋਡ ਤੇ ਆਪਣਾ ਆ ਜਾਂਦਾਗਾ, ਨਾ ਕਿਤੇ ਕੋਈ ਉਲਝਣ ਤਾਣੀ ਚ ਪੈਣ ਦੀ ਲੋੜ ਨਹੀਂ। ਜਦੋਂ ਆਪਾਂ ਬਠਿੰਡਾ ਬਰਨਾਲਾ ਰੋਡ ਤੋਂ ਰਾਮਪੁਰਾ ਫੂਲ ਨੂੰ ਆਉਣੇ ਆਗੇ, ਉੱਥੇ ਆਹ ਘਰ ਆਊਗਾ, ਟੀਪੀਡੀ ਮਾਲਵਾ ਕਾਲਜ ਅੱਗੇ ਰਹਿ ਜਾਂਦਾਗਾ, ਉਹ ਸਾਹਮਣੇ ਟੀਪੀਡੀ ਮਾਲਵਾ ਕਾਲਜ, ਉੱਥੇ ਇੱਕ ਕਿਲੋਮੀਟਰ ਪਿੱਛੇ ਵੈਟਰਨਰੀ ਕਾਲਜ ਰਹਿ ਜਾਂਦਾ ਪਸ਼ੂਆਂ ਵਾਲਾ, ਉਹਦੇ ਸੈਂਟਰ 'ਚ ਆਪਣਾ ਇਹ ਆ ਜਾਂਦਾਗਾ ਏਰੀਆ। ਆਪਣੇ ਕੋਲੇ ਰੀਪਰ ਬਹੁਤ ਖੜੇ ਹੁੰਦੇ ਆ, ਪੰਜ ਛੇ ਰੀਪਰ ਇਸ ਟਾਈਮ ਹੈਗੇ ਹੈਗੇ ਆਪਣੇ ਕੋਲੇ। ਰੀਪਰ ਸਾਫ ਹੀ ਸੋਹਣੇ ਰੀਪਰ ਭਾਲ ਕੇ ਲਿਆਉਣੇ ਆ, ਐ ਨਹੀਂ ਵੀ ਟੁੱਟ ਭੱਜ ਵਾਲੇ ਰੀਪਰ ਆਪਾਂ ਲੋਕਾਂ ਨੂੰ ਐਵੇਂ ਲੁੱਟੀ ਜਾਈਏ ਕਰੀ ਜਾਈਏ ਵੀ ਆਪਾਂ ਆਪਦਾ ਫਾਇਦਾ ਸੋਚੀਏ, ਉਹ ਕੰਮ ਨਹੀਂ ਕਰਦੇ ਆਪਾਂ। ਆਪਾਂ ਮਾਰਕੀਟ ਬਣਾਉਣੀ ਆ ਇਕੱਲੀ।
ਠੀਕ, ਲਓ ਬਾਈ ਜੀ, ਬਾਈ ਜੀ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਈ। ਕੰਡੀਸ਼ਨ ਅਸੀਂ ਵੀ ਦੇਖੀ ਹੈ, ਤੁਸੀਂ ਵੀ ਦੇਖ ਚੁੱਕੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਸਾਫ਼ ਕੰਡੀਸ਼ਨ ਦੇ ਰੀਪਰ ਹੈ, ਇੱਕ ਵੀ ਪੈਸੇ ਦੀ ਕੰਪਲੇਂਟ ਨਹੀਂ।
ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆਗਾ, ਕਿਤੇ ਰੀਪਰ ਵੈਲਡਿੰਗ ਹੋਵੇ ਜਾਂ ਰੀਪਰ ਤੇ ਰੰਗ ਪੇਂਟ ਲੱਗਿਆ ਹੋਵੇ, ਉਹ ਆਪਣੀ ਸਾਡੀ ਜ਼ਿੰਮੇਵਾਰੀ ਹੈਗੀ। ਉਹ ਤੁਸੀਂ ਦੇਣਦਾਰ, ਅਸੀਂ ਦੇਣਦਾਰ ਹੋਵਾਂਗੇ, ਤੁਹਾਡਾ ਆਉਣ ਦਾ ਕਿਰਾਇਆ ਵੀ ਦੇਵਾਂਗੇ ਅਸੀਂ। ਹੋਰ ਦੱਸੋ, ਜਿਵੇਂ ਕੰਡੀਸ਼ਨ ਦੱਸਾਂਗੇ।
ਲਓ ਬਾਈ ਜੀ, ਇੰਨੀ ਵੀ ਛੂਟ ਹੈ, ਜੇ ਕੋਈ ਨੁਕਸ ਕੱਢਦਾ ਹੈ ਤਾਂ ਬਾਈ ਜੀ ਆਉਣ ਜਾਣ ਦਾ ਕਿਰਾਇਆ ਵੀ ਦੇਣਗੇ।
ਹਾਂ ਹਾਂ, ਜੇ ਕੋਈ ਜਿਵੇਂ ਸਾਡੇ ਦੱਸਣ ਚ ਨੁਕਸ ਕੱਢਦਾਗਾ, ਜਿਵੇਂ ਜਿਹੜੀ ਚੀਜ਼ ਅਸੀਂ ਦੱਸੀ ਆ ਵੀ ਜੇ ਕੋਈ ਗੇਅਰ 'ਚ, ਪੁਲੀਆਂ 'ਚ ਕੋਈ ਵੀ ਟੁੱਟ ਭੱਜ ਹੋਵੇ, ਉਹ ਚੀਜ਼ ਦੇ ਅਸੀਂ ਦੇਣਦਾਰ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਕੰਡੀਸ਼ਨ ਤੁਸੀਂ ਦੇਖ ਕੇ ਆਓ। ਦੂਜੀ ਚੀਜ਼ ਜੇ ਕੋਈ ਨੁਕਸ ਕਿਤੇ ਵੈਲਡਿੰਗ ਆ ਰੀਪਰ ਜਾ ਕੇ ਤੋਂ ਟੁੱਟ ਭੱਜ ਆ ਰੀਪਰ, ਜਿਵੇਂ ਹਿੱਸਾ ਤੋੜੇ ਪਏ ਹੁੰਦੇ ਆ ਰੀਪਰਾਂ ਦੇ, ਬਹੁਤ ਚੀਜ਼ਾਂ ਆ ਹਿੱਸੇ ਪੱਟੇ ਪਏ ਹੁੰਦੇ ਮੋੜ ਮੋੜ ਨਾਲ ਨਾਲ ਲਾ ਲਾ ਟਰੈਕਟਰਾਂ ਦੇ ਲਿੰਕਾਂ ਦੇ, ਉਹ ਚੀਜ਼ਾਂ ਦੇ ਆਪਾਂ ਦੇਣਦਾਰ। ਆਪਣੇ ਕੋਲੇ ਰੀਪਰ ਫੁੱਲ ਸਾਫ਼ ਰੀਪਰ ਹੁੰਦੇ ਹੈਗੇ। ਬਾਕੀ ਬਾਈਆਂ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀਆਂ। ਨਾਲੇ ਬਾਈਆਂ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਡਿਸਕਾਊਂਟ ਇਹਨਾਂ ਦਾ ਚੈਨਲ ਜੇ ਕੋਈ ਦੇਖ ਕੇ ਆਊਗਾ ਵੀਡੀਓ, ਆਪਾਂ ਉਹਨੂੰ ਡਿਸਕਾਊਂਟ ਦੇਣਾ ਹੀ ਦੇਣਾਗਾ।